ਜੀ ਬਾਬਿਓ, ਕੀ ਹਾਲ ਚਾਲ ਆ ਬਈ? ਹੋ ਠੀਕ ਠਾਕ ਸਾਰੇ? ਤੇ ਜਾਨਵਰ ਵਧੀਆ ਹੋਣਗੇ। ਤੇ ਜਿਹੜੇ ਆਪਣੇ ਚਾਰ ਕਬੂਤਰ ਨੇ ਹਨਾ, ਆ ਇਹ ਇਹਨਾਂ ਨੂੰ ਦਾਣੇ ਨਹੀਂ ਖਾਂਦੇ ਨੇ, ਜਮੇ ਹੁਣੇ ਛੱਡੇ ਨੇ ਵੀਡੀਓ ਲਾਉਣ ਤੋਂ ਪਹਿਲਾਂ। ਤੇ ਹੁਣ ਡਾਤੀ ਇਹਨਾਂ ਨੂੰ। ਚਲੋ ਜਮੇ ਸਹੀ ਸੱਤ ਵਜੇ ਡਾਤੇ ਬਈ, ਜਮਾ ਸਹੀ। ਠੀਕ ਆ। ਆ ਆਪਾਂ ਨੂੰ ਹੋ ਗਈਆਂ ਛੁੱਟੀਆਂ, ਬਸ ਹੁਣ ਇਹਨਾਂ ਦੀ ਲਗਾਤਾਰ ਚੌਥੀ ਵਾਰੀ, ਉਹ ਸੱਚ ਕਿੰਨਵੀਂ ਹੈ ਕੋਈ ਹਿਸਾਬ ਨਹੀਂ ਹੈਗਾ। ਵਾਰੀਆਂ ਤਾਂ ਬਹੁਤ ਹੋ ਗਈਆਂ ਉਡਾਰੀਆਂ ਮਤਲਬ। ਤੇ ਉਧਰੋਂ ਰਾਤ ਨੂੰ ਕਹਿਤਾ ਡਾ ਦੇ, ਉਹ ਵੀ ਲੱਗ ਰਿਹਾ ਡਾਉਣਾ ਨਹੀਂ, ਪਰ ਡਾ ਦਿੱਤੇ ਹੁਣ ਉਹਨੇ ਵੀ। ਦੋ ਕਬੂਤਰ ਉਹਦੇ ਨੇ, ਇੱਕ ਕਬੂਤਰੀ ਆ, ਇੱਕ ਕਬੂਤਰ ਹਾਂ ਡਾ ਤੇ ਬਾਈ ਓਏ, ਉਹ ਲੱਗ ਰਿਹਾ ਉਡਣ। ਠੀਕ ਹੈ, ਆ ਫਿਰਦਾ ਇੱਕ ਹੀ ਡਾਇਆ ਹਾਲ ਤਾਂ। ਇਹਨੂੰ ਲਾਡੋ ਕਹਿੰਦੇ ਨੇ ਵੀ ਲਾਡੋ, ਨਾਮ ਵੀ ਖੱਚੇ ਰੱਖੇ ਹੋਏ ਨੇ ਪੂਨਾ ਖਿੱਚਵੇਂ ਪੂਰੇ ਸੁੱਕੇ ਨੇ ਜਿਵੇਂ ਦੋਏ ਚਾਰ ਦੇ ਚਾਰੇ ਕਬੂਤਰੀਆਂ। ਤੇ ਥੋੜੇ ਥੋੜੇ ਦਾਣੇ ਹੈਗੇ ਨੇ ਬਾਈ ਬਾਬਿਓ। ਠੀਕ ਹੈ ਬਾਬਿਓ, ਆਹ ਦਾਣੇ ਵਾਲੇ ਉਹ ਫਿਰਦੀਆਂ ਨੇ। ਦਾਣੇ ਵਾਲਾ ਬਹੁਤ ਦੁਖੀ ਕਰਦਾ ਹਨਾ, ਜਦੋਂ ਦਾਣੇ ਰੱਖ ਰੱਖ ਲਾਉਂਦੇ ਨੇ, ਮਤਲਬ ਦਾਣੇ ਜਿਹੇ ਪਏ ਹੁੰਦੇ ਨੇ ਇਹਨਾਂ ਦੇ ਪੋਟਾਂ 'ਚ, ਉਦੋਂ ਬਹੁਤ ਔਖਾ ਹੁੰਦਾ। ਨਾਲੇ ਕੱਲ੍ਹ ਤਾਂ ਜੰਮੀ ਆਥਣੇ ਨਾ ਉਦੋਂ ਉਦੋਂ ਦਾਣੇ ਪਾਏ ਤੀਗੇ, ਚਾਰ ਪੰਜ ਕੁ ਵਜੇ ਦਾਣੇ ਪਾਤੇ ਤੀ ਇਹਨਾਂ ਨੂੰ। ਠੀਕ ਆ, ਤੇ ਆ ਕੇ ਚੱਕ ਵੀ ਲਏ ਤੀ ਘੰਟੇ ਕੁ ਬਾਅਦ, ਜਦੋਂ ਰੱਜ ਰੁੱਜ ਕੇ ਤੇ ਉਦੋਂ ਮੈਂ ਦੇਖਿਆ ਢਿੱਡ ਇਹਨਾਂ ਦੇ ਭਰੇ ਹੋਏ ਸੀ। ਠੀਕ ਆ, ਤੇ ਆ ਬੱਚੇ ਨੂੰ ਕੱਢੀਏ ਬਾਹਰ, ਇਹਨੂੰ ਦਈਏ ਫੀਡ ਫੂਡ ਜੀ। ਲਾ ਬਾਬਿਓ, ਬੱਚਾ ਵੀ ਕੱਢ ਲਿਆ ਏ। ਦੇਖ ਲਓ ਧਿਆਨ ਨਾਲ, ਮਾੜਾ ਜਿਹਾ ਪਾਣੀ ਕਰੀਏ। ਆਇਆ ਬਾਬਿਓ, ਦਾਣੇ ਦੂਣੇ ਤਾਂ ਖਾਦੇ ਨਹੀਂ ਹਾਲੇ ਤੱਕ, ਪਾਣੀ ਤਾਂ ਪੀ ਲਿਆ। ਠੀਕ ਹੈ, ਤੇ ਆਹ ਗੋਲੀ ਵੀ ਦੇਤੀ ਇਹਨੂੰ, ਆਹ ਆਪਣੀ ਇਹ ਬਸ ਇੱਕ ਦੋ ਕੁ ਦਿਨਾਂ ਦੀ ਰਹਿ ਗਈ। ਇੱਕ ਆਪਣੇ ਬੱਚੇ ਉਹਨੂੰ ਦੇਣਾ ਪੱਠੇ ਜੀ ਨੂੰ, ਇੱਕ ਬਸ ਕੱਲ੍ਹ ਇਹਨੂੰ ਦੇਣਾ ਆਥਣੇ। ਠੀਕ ਹੈ, ਸੁੱਕਾ। ਤੇ ਬਾਕੀ ਇੱਧਰ ਰੰਗ ਪਿਆ, ਇਹ ਹੈਗਾ ਹਰਾ, ਇਹ ਹੈ ਲਾਲ। ਠੀਕ ਹੈ, ਚਲੋ ਬਾਬੇ, ਇਹਦਾ ਬੈਠਾ ਆਪਣੇ ਲਵੀ ਸ਼ੌਂਚ ਤੇ ਇੱਕ ਫੁੰਸੀ ਇੱਕ ਫੁੰਸੀ ਝੜ ਗਈ ਬਾਬੇ ਦੀ। ਆਹ ਦੇਖੋ, ਕੱਲ ਵਾਲੀ ਗੋਲੀ ਵਾਲੀ ਤੇਜ਼ ਸੀ। ਆਹ ਦੇਖੋ, ਗੋਲੀ ਝੜ ਗਈ। ਉਹ ਦੇਖੋ, ਉਹ ਸੱਚ ਕੀ ਕਹਿੰਦਾ, ਫੁੰਸੀ ਛੋਟੀ ਜਿਹੀ ਹੋਈ ਸੀ ਉਰੇ ਹਨਾ, ਤੇ ਇੱਕ ਇਹਦੇ ਆ ਰਹੇ ਹੋ ਰਹੀ ਹੈ ਥੱਲੇ ਯਾਰ। ਆਹ ਦੇਖੋ, ਇੱਧਰ ਕਰ, ਉਹ ਇੱਧਰ ਮੂੰਹ ਬੋਲੇ ਜਿਹਾ ਆ ਹੋ ਰਹੀ ਹੈ। ਲੈ, ਮੂੰਹ ਨਹੀਂ ਦਿਖਾਉਂਦਾ। ਉਤਲੇ ਕਬੂਤਰ ਨਹੀਂ ਪਤਾ ਕਿੱਧਰ ਕਿੱਧਰ ਬਾਕੀ ਉੱਚੇ ਅੱਚੇ ਵਾਗੇ ਬਈ ਸ਼ਾਇਦ ਹਨਾ, ਜਿਹੜੇ ਹਿਸਾਬ ਨਾਲ ਲੱਗਦਾ। ਭਾਈ ਬਾਬਿਓ, ਟਾਈਮ ਹੋ ਗਿਆ ਦਸ ਵੱਜ ਕੇ ਉੱਨੀ ਮਿੰਟ ਤੇ ਆਪਾਂ ਬਥੇਰੇ ਕੰਮ ਕੁੰਮ ਜੇ ਕਰਕੇ ਲਿਪੜ ਜੇ ਗਏ ਸੀ ਹਨਾ, ਤੁਹਾਨੂੰ ਦਿਖਾਇਆ ਨਹੀਂ। ਤੇ ਹੁਣ ਆ ਗਏ ਆਪਾਂ ਨਹਾ ਕੇ ਪੂਰਾ ਫਰੈਸ਼ ਹੋ ਕੇ, ਠੀਕ ਆ। ਤੇ ਉੱਚੀਆਂ ਆ ਜਾਂਦੀਆਂ ਨੇ ਬਈ ਕਦੇ, ਫੇਰ ਨੀਵੀਆਂ ਹੋ ਜਾਂਦੀਆਂ ਨੇ, ਉੱਚੀਆਂ ਵਗ ਜਾਂਦੀਆਂ ਨੇ, ਫੇਰ ਨੀਵੀਆਂ ਹੋ। ਉਹ ਫਿਰਦੀਆਂ ਆੜ ਤੇ ਬਾੜ, ਉਹ ਫਿਰਦੀਆਂ ਬਈ, ਦੀਆਂ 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 ਤੁਹਾਨੂੰ। ਠੀਕ ਹੈ, ਚਲੋ ਦੇਖਦੇ ਹਾਂ ਕਿੰਨਾ ਟਾਈਮ ਕਰਦੀ ਅੱਜ। ਸੱਤ ਟੂ ਦਸ, ਹਾਲੇ ਤਾਂ ਦਸ ਵਜੇ ਨੇ, ਦਸ ਉੱਨੀ, ਗਿਆਰਾਂ ਬਾਰਾਂ ਦਾ ਟਾਈਮ ਕਰ ਜਾਣਾ ਸਾਰਾ ਕੰਮ ਅੱਜ ਜਮਾਂ। ਠੀਕ ਹੈ, ਕਿਉਂਕਿ ਜੂਨ ਦੇ ਫਿਰ ਇਸ ਤੋਂ ਬਾਅਦ ਜੂਨ ਚੱਲ ਪਊ ਫੁੱਲ ਗਰਮੀ, ਫਿਰ ਵਧੀਆ ਉੱਡਣਗੀਆਂ ਕਬੂਤਰੀਆਂ। ਤੇ ਬਸ ਇੱਕ ਦੋ ਦਿਨਾਂ ਤੱਕ ਬਦਾਮ ਵੀ ਲਿਆਵਾਂਗੇ ਇਹਨਾਂ ਵਾਸਤੇ। ਇੱਕ ਵਾਰ ਪਹਿਲਾਂ ਕਰੀ ਜਾਂਦੀ ਬਦਾਮਾਂ ਤੇ, ਉਦੋਂ ਬਦਾਮ ਪਤਾ ਨਹੀਂ ਖਾਂਦੇ ਨਹੀਂ ਹੈਗੇ ਯਾਰ, ਪਤਾ ਨਹੀਂ ਕੀ ਚੱਕਰ ਪੈ ਜਾਂਦਾ। ਚਲੋ ਜੀ ਬਾਬਿਓ, ਆਹ ਜਿਹੜੀ ਆਪਣੀ ਹੈਗੀ ਛਤਰੀ, ਇਹ ਲਾ ਦਈਏ ਉੱਚੇ, ਠੀਕ ਹੈ। ਆ ਇੱਧਰੋਂ ਜੇ ਵੀ ਪਤਾ ਨਹੀਂ ਤਿੱਖੀ ਜਿਹੀ ਬਹਿਰੀ ਸੀ, ਪਤਾ ਨਹੀਂ ਕਿਵੇਂ ਜਿਹੀ ਸੀ ਉਹ ਬਹਿਰੀ ਦਾ ਡਰ ਨਹੀਂ, ਉਹ ਹੈ ਬਸ ਗਰਮੀ ਕਰਕੇ ਲਾ ਰਹੇ ਆ ਵੀ ਕਾਹਨੂੰ ਹਨਾ। ਕੁਛ ਆਹ ਪੱਠਿਆਂ ਦੇ ਤਿੰਨ ਆਹ ਦੋ ਕਬੂਤਰਿਆਂ ਦੇ ਅੰਦਰ ਥੋੜ੍ਹੇ ਥੋੜ੍ਹੇ ਦਾਣੇ ਹੈਗੇ ਨੇ। ਚਿੱਟੀਆਂ ਵਾਲੀ ਜਮੀ ਸਾਫ਼ ਆ ਵੀ ਅੰਦਰੋਂ ਜਮੀ ਚਿੱਟੀਆਂ ਵਾਲੀ, ਮਤਲਬ ਕਾਲੀ ਟੌਰੀ ਜਿਹੜੀ ਪੁਰਾਣੀ ਆਪਣੀ, ਉਹ ਉਹ ਜਮੀ ਸਾਫ਼ ਆ। ਜਿਹੜੀ ਆਹ ਤਿੰਨ ਨੇ, ਇਹਨਾਂ ਅੰਦਰ ਟੁੰਡ ਵੀ ਸਾਫ਼ ਆਉਂਦਾ, ਟੁੰਡ ਦੇ ਵਿੱਚ ਬਸ ਇੱਕ ਦੋ ਬਸ ਇੰਨੇ ਕੁ ਕਣਕ ਦੇ ਦਾਣੇ ਨੇ, ਠੀਕ ਹੈ। ਔਰ ਜਿਹੜੇ ਉਹ ਦੂਜੇ ਨੇ ਪੱਠੇ ਹੀ ਆ, ਉਹਨਾਂ 'ਚ ਹਲੇ ਥੋ ਉਹਨਾਂ 'ਚ ਪੰਜ ਛੇ ਕੁ ਦਾਣੇ ਨੇ, ਠੀਕ ਆ। ਛਤਰੀ ਲਾਤੀ ਆਪਾਂ ਨੇ, ਇੱਧਰੋਂ ਗੋਲਾ ਵੀ ਆ ਗਿਆ ਕਹਿੰਦੇ ਹੈਂ, ਇਹ ਡੱਕੇ ਲੈ ਜਾਈ ਜਾਂਦਾ ਸਾਡੇ ਕੋਠੇ ਤੋਂ। ਚਲੋ ਇਹ ਛੱਡੋ, ਟਾਈਮ ਦੇਖੀਏ। ਟਾਈਮ ਹੋ ਗਿਆ ਦਸ, ਸਾਢੇ ਦਸ ਹੋ ਗਏ ਬਈ, ਸਹੀ ਸਾਢੇ ਦਸ ਗਿਣਵੇਂ, ਠੀਕ ਆ। ਕਬੂਤਰੀਆਂ ਮੁੜ ਗਈਆਂ ਫੇਰ ਆ, ਹੁਣ ਜਿਤਾਈਆਂ ਸੀਗੀਆਂ ਨੀਵੇਂ। ਖੜ ਜੋ, ਉਰੇ ਪੈਂਦੇ ਆ, ਕਰਾਉਣੇ ਆ ਸ਼ੌਂਕ ਸੋਨੂੰ। ਠੀਕ ਹੈ, ਇੱਕ ਮਿੰਟ ਬਾਬੇ, ਉਹ ਆ ਗਈ, ਆ ਫਿਰਦੀਆਂ। ਠੀਕ ਹੈ, ਚਾਰ ਦੀਆਂ ਚਾਰੇ, ਇੱਕ ਆ ਫਿਰਦੀ ਚਿੱਟੀਆਂ ਵਾਲੀ। ਚਿੱਟੀਆਂ ਵਾਲੀ ਅੱਜ ਵਧੀਆ ਫਿਰਦੀ ਹੈ, ਜਮੀ ਵਿਹਲੀ ਸੀ ਇਹ, ਜਮੀ ਮਤਲਬ ਵੀ ਜਮੀ ਅੰਦਰੋਂ ਦਾਣਾ ਹੈ ਹੀ ਨਹੀਂ ਸੀ ਇਹਦੇ ਵਿੱਚ, ਜਮੀ ਸੁੱਕੀਆਂ ਨੇ ਡਾਈਆਂ। ਦੇਖੋ, ਪਾਣੀ ਤੇ ਉੱਡਦੀਆਂ ਨਹੀਂ ਹੈਗੀਆਂ, ਸੁੱਕੀਆਂ ਐਨ ਸਿਰਾ ਫਿਰਦੀਆਂ ਹੁੰਦੀਆਂ ਨੇ। ਆਹ ਫਿਰਦੀ ਹੈ ਚਿੱਟੀਆਂ ਵਾਲੀ, ਲੱਗ ਗਿੱਧਾ ਪਾਉਂਦੀ। ਚਲੋ ਕੋਈ ਨਾ, ਹਾਲੇ ਤਾਂ ਅੱਗੇ ਦੋ ਮਹੀਨੇ ਪਏ ਨੇ, ਉਹ ਉਡਾਉਣੇ ਆ ਵਾ। ਹਾਲੇ ਤਾਂ ਹੋਰ ਵੀ ਲਿਆਉਣੇ ਆ ਨਸਲਾਂ ਨੁਸਲਾਂ ਚੰਗੀਆਂ, ਚਿੱਟੀਆਂ ਖੱਟੀਆਂ ਪੀਲੀਆਂ। ਤੇ ਆਪਣੀ ਯਾਰ ਕਾਲੇ ਟੂਸੇ ਵਾਲੀ ਕਬੂਤਰੀ ਭੱਜ ਗਈ ਨਾ, ਪਤਾ ਨਹੀਂ ਬਹਿਰੀ ਲੈ ਗਈ, ਉਹਦਾ ਬੜਾ ਦੁੱਖ ਆ। ਊਂ ਜੇ ਉਹਦੇ ਉਡਾਉਂਦੇ ਨਾ ਪਾਣੀ ਤੇ ਉਹਨੂੰ ਬਾਹਲਾ ਹੀ ਉੱਡਦੀ ਵੀ, ਸੌਂ ਲੱਗੇ ਉੱਡਦੀ ਬਾਹਲੀ ਉਹ, ਕਿਉਂਕਿ ਸੁੱਕੀ ਦੇਖੋ ਤੁਸੀਂ ਆਪਦੇ ਹਿਸਾਬ ਨਾਲ ਇਹਨਾਂ ਨਾਲੋਂ ਵੀ ਵੱਧ ਮਤਲਬ ਜ਼ੋਰ ਲਾ ਕੇ ਆਉਂਦੀ ਹੁੰਦੀ ਉਹ। ਠੀਕ ਹੈ, ਆ ਫਿਰਦੀ ਆ। ਠੀਕ ਹੈ ਵੀ ਉਹ ਗਿਆਰਾਂ ਵੱਜ ਕੇ ਤਿੰਨ ਮਿੰਟ ਹੋ ਗਏ। ਆ ਫਿਰਦੀਆਂ ਨੇ ਚੋਬਰੀਆਂ ਚੋਬਰ, ਦੋ ਤੇ ਦੋ ਚਾਰ। ਓਕੇ ਬਾਪੇ ਜੀ, ਉਹ ਫਿਰਦੀਆਂ। ਠੀਕ ਹੈ, ਚਲੋ ਵਧੀਆ ਉੱਡਿਆ ਹੁਣ। ਲਓ ਜੀ ਬਾਬਿਓ, ਕਰੋ ਦਰਸ਼ਨ। ਕਹਿੰਦੇ ਬਾਰਾਂ ਵੱਜ ਗਏ। ਹੁਣ ਮੈਂ ਕਬੂਤਰੀਆਂ ਦਿਖਾਉਣਾ, ਉੱਚੇ ਵਗ ਗਈਆਂ। ਇਹ ਆਓ ਫਿਰਦੀਆਂ, ਇੱਕ ਉਹ ਫਿਰਦੀ। ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਬੱਚਾ ਕਬੂਤਰੀ ਟੁੰਡ ਸਾਰੇ ਚੌਥੇ ਚਾਰ ਚਾਰ ਦੇ ਚਾਰ ਹੀ ਆ ਗਏ। ਖੜ ਜਾਓ, ਇਹ ਖੜ ਜਾਓ ਯਾਰ। ਉਹ ਫਿਰਦੇ ਆ ਸੀ, ਹਾਂ ਤਿੰਨ, ਤੇ ਉਹ ਮੂਹਰੇ ਚੌਥੀ, ਪੰਜਵੀਂ ਚਿੱਟੀਆਂ ਵਾਲੀ। ਅੱਜ ਵਧੀਆ ਟਾਈਮ ਕਰ ਗਏ, ਚਲੋ ਵਧੀਆ, ਆਈਂ ਉੱਡਣ ਆਪਣੇ ਲਵੇ ਹਨਾ। ਇਹ ਤੁਹਾਨੂੰ ਮੈਂ ਦੱਸਦਾ ਸਾਰੀ, ਫੋਨ ਹੈਗਾ ਲੋ ਹਨਾ, ਜੇ ਮੈਂ ਵਾਰੀ ਵਾਰੀ ਦਿਖਾਈ ਜਾਵਾਂ ਛੇਤੀ ਲੋ ਹੋਊਗਾ। ਠੀਕ ਆ, ਉੱਤੋਂ ਧੁੱਪ ਵੀ ਜ਼ਿਆਦੇ ਆ, ਹੀਟ ਮੰਨ ਜਾਂਦਾ ਫੋਨ। ਤੇ ਬਾਕੀ ਮੈਂ ਬਸ ਜਦੋਂ ਨੀਵੇਂ ਆਇਆ ਕਰਾਂ, ਨੀਵੇਂ ਆਇਆ ਕਰਨ ਉਦੋਂ ਬੰਦ ਕਰ ਦਿਆ ਕਰਾਂ ਬਸ, ਉਦੋਂ ਚਲਾਈ ਨਹੀਂ ਹੈਗੀ। ਬਸ ਜਦੋਂ ਉੱਤੇ ਜਾਂਦੇ ਨੇ ਫਿਰ ਚਲਾਉਣਾ ਹੁੰਦਾ ਵੀਡੀਓ।
ਠੀਕ ਆ, ਅੱਜ ਵਧੀਆ ਟਾਈਮ ਕਰਕੇ ਪਾਇਆ ਬਾਰਾਂ ਦਾ ਟਾਈਮ ਦੇਖ ਖੜ ਜੋ ਕਿੰਨਾ ਹੋ ਗਿਆ। ਹੁਣ ਬਾਰਾਂ ਵੱਜ ਕੇ ਤਿੰਨ ਮਿੰਟ ਹੋ ਗਏ ਬਈ। ਆਹ ਗਿਆਰਾਂ ਛਪੰਜਾ ਤੇ ਨੀਵੇਂ ਤੀ, ਜਮੀ ਨੀਵੇਂ। ਮੈਂ ਕਿਵੇਂ ਦੱਸਾਂ, ਖੜ ਜੋ, ਉਹ ਬੇਰੀ ਜਿੰਨੇ ਨੀਵੇਂ ਤੀ, ਜਿਵੇਂ ਉਹ ਬੇਰੀ ਨਹੀਂ ਹੈਗੀ ਆ, ਇੰਨੀ ਇੰਨੇ ਨੀਵੇਂ ਆ ਗਏ ਸੀ। ਫਿਰ ਫੇਰ ਚੜ ਗਈ ਆ ਫਿਰਦੀ ਚਿੱਟੀਆਂ ਵਾਲੀ ਦੇਖ ਲਓ। ਠੀਕ ਆ, ਇਸ ਟਾਈਮ ਬੈਠੇ ਹਾਂ ਦੁਕਾਨ ਵੀ। ਚਲੋ ਕਰਦੇ ਆ ਕਰਦੇ ਹਾਂ ਸ਼ੇਅਰ। ਹੈਗਾ ਯਾਰ ਆਪਣਾ ਬਾਰਾਂ ਪਰਸੈਂਟ ਲਿਆਉਣੇ ਆ ਕੋਲੋਂ ਚਾਰਜਰ ਤੋਂ ਚੱਕ ਕੇ, ਫੇਰ ਕਰਦੇ ਆ ਸ਼ੇਅਰ। ਓ ਜੀ ਬਾਬਿਓ, ਹੁਣ ਆ ਗਿਆ ਨੀਵੀਆਂ। ਆ ਫਿਰਦੀਆਂ ਨੇ ਪਤੰਦਰ ਦੀਆਂ ਚਾਰ ਦੀਆਂ ਚਾਰੇ। ਇੱਕ ਤਾਂ ਇਕੱਠੀਆਂ ਵੀ ਨਹੀਂ ਹੁੰਦੀਆਂ ਵੀ ਥਾਂ ਵਾਲੀ ਬਣ ਜੇ। ਹੁਣ ਬਹਿੰਦੀਆਂ ਨਹੀਂ ਛਤਰੀ ਤੇ ਜਦੋਂ ਵੀਡੀਓ ਲਾ ਦਿੰਦੇ ਆ। ਜਦੋਂ ਵੀਡੀਓ ਨਹੀਂ ਲੱਗੀ ਹੁੰਦੀ ਉਦੋਂ ਆਉਂਦੀਆਂ ਨੇ ਬੈਠਣ, ਜਦੋਂ ਵੀਡੀਓ ਲਾ ਦੇਣਾ ਉਦੋਂ ਫੇਰ ਲੱਗ ਜਾਂਦੀਆਂ ਨੇ। ਤਾਂ ਸਲੋਮੋ ਹੀ ਬਣਾਈ ਜਾਂਦਾ ਸੀ। ਹੁਣ ਦੇਖੋ ਬਾਬੇ, ਪੱਲੇ ਸੱਟ ਰੱਖੇ ਨੇ ਕਬੂਤਰੀ ਨੇ, ਪੂਰਾ ਐਨ ਜ਼ੋਰ ਮਾਰ ਕੇ ਆਈ ਅੱਜ। ਆ ਵੀ ਆਈ ਜਾਂਦੀਆਂ ਨੇ, ਇਹਨਾਂ ਨੂੰ ਬਿਠਾਈਏ ਪਰੇ। ਇਹ ਬਹਿ ਗਈ ਬਾਰਾਂ ਚੌਦਾਂ। ਹਾਂ, ਇਹਦਾ ਕਰਦਾ ਹੈ ਕੋਈ ਨਾ। ਉਹ ਦੇਖੀ ਖੜ ਜਾਓ, ਬਾਰਾਂ ਸੋਲਾਂ ਹੋ ਗਏ, ਵੱਧ ਟਾਈਮ ਕਰ ਗਿਆ ਚਿੱਟੀਆਂ ਵਾਲੀ ਤੋਂ। ਆ ਵੀ ਆਈ ਜਾਂਦੇ ਨੇ ਬਾਬੇ, ਉਹ ਆ ਆਈ ਜਾਂਦੇ। ਚਲੋ ਆਪ ਹੀ ਬਹਿ ਜਾਣਗੇ ਯਾਰ, ਕੋਈ ਨਾ, ਇੰਨੇ ਟਾਈਮ ਨਾਲ ਕਰੀਏ। ਲਓ ਜੀ ਬਾਬੇ, ਦਸ ਬਾਰਾਂ ਵੱਜ ਕੇ ਚੌਦਾਂ ਪੀ ਐਮ, ਜਮਾ ਸੁੱਕੀਆਂ ਨੇ। ਬਾਕੀ ਇਹ ਆਏ ਨਹੀਂ ਹੈਗੇ, ਦੋ ਤਿੰਨ ਤਿੰਨ ਆਏ ਨੇ। ਇੱਕ ਬਹਿ ਗਈ ਛੇਤੀ ਅੱਜ, ਪਤਾ ਨਹੀਂ ਕਿਵੇਂ ਬਹਿ ਗਈ ਇਹ, ਨਹੀਂ ਤਾਂ ਉਹਨਾਂ ਨਾਲ ਹੀ ਆਉਂਦੀ ਹੁੰਦੀ ਆ। ਕਰਤਾ ਬਾਬੇ ਇਹ ਤਾਂ ਇਹਦਾ ਜਿਹੜਾ ਕਾਪੀ ਵਾਲਾ ਬਸ ਕੰਮ ਹੈ। ਆਹ ਦਸ ਦਿਨ ਛੁੱਟੀਆਂ, ਇਸ ਤੋਂ ਬਾਅਦ ਜੂਨ ਦਾ ਮਹੀਨਾ ਚੱਲ ਪਊ, ਇਸ ਤੋਂ ਬਾਅਦ ਇਹਨਾਂ ਦਾ ਉਹਨਾਂ ਦਾ ਹੀ ਪਾਣੀ ਸਟਾਰਟ ਹੋ ਜੂ। ਇਨ ਇਹਨਾਂ ਦਾ ਤਾਂ ਪਹਿਲਾਂ ਹੀ ਕਰਤਾ ਸੀ, ਬਸ ਹੁਣ ਸੁੱਕੀਆਂ ਡਾਈਆਂ ਨੇ, ਇਹਨਾਂ ਨੂੰ ਵੀ ਲੱਗ ਜਾਣਗੇ ਦੇਣ ਹੌਲੀ ਹੌਲੀ। ਠੀਕ ਆ, ਉਹਨਾਂ ਨੂੰ ਪਹਿਲਾਂ ਪਾਣੀ ਲਾਵਾਂਗੇ ਜਿਹੜੇ ਆ ਉਹ ਦੋ ਨੇ ਉੱਤੇ ਪੱਠੀਆਂ ਜਿਹੀਆਂ ਨੇ ਦੋ। ਆਹ ਤਾਂ ਆਹ ਤਾਂ ਕਬੂਤਰੀ ਆ ਵੱਡੀ, ਦੇਖੋ ਆ ਵੀ ਅੱਖਾਂ ਮੀਚਣ ਲੱਗ ਰਹੀ ਆ। ਅੱਜ ਤਾਂ ਜ਼ੋਰ ਜਿਹਾ ਲੱਗ ਗਿਆ ਇਹਨਾਂ ਦਾ ਪੂਰਾ। ਕੁਛ ਹਵਾ ਚੱਲਦੀ ਆ, ਦੇਖੋ ਲੈ ਕਿਵੇਂ ਹਿੱਲਣ ਲੱਗ ਰਿਹਾ।
ਤੇ ਫੋਨ ਫੋਨ ਛੇ ਪਰਸੈਂਟ ਆ ਯਾਰ। ਕੋਈ ਨਾ ਬਾਬੇ, ਉਹ ਯਾਰ ਦਿਖਾ ਦੂੰਗਾ। ਚਲੋ ਸੋ ਮੈਂ ਬੰਦ ਕਰਾਂ ਇਹਨੇ। ਉਹ ਆਪੇ ਆ ਗਈ ਡੱਬੀ ਵੀ। ਆਇਆ ਆਇਆ ਆਇਆ। ਇਹ ਨਾਲ ਹੀ ਆ ਗਿਆ ਟੁੰਡ, ਨਾਲ ਹੀ ਬਹਿ ਗਿਆ ਬੱਚਾ। ਇਹ ਇਹ ਬਹਿ ਗਏ ਬਈ ਬਾਰਾਂ ਵੱਜ ਕੇ ਉੱਨੀ ਮਿੰਟਾਂ ਤੇ। ਟੁੰਡ ਨੇ ਮੂੰਹ ਪੱਟ ਰੱਖਿਆ, ਡੱਬੀ ਨੇ ਵੀ, ਬੱਚੇ ਨੇ ਵੀ ਪੱਟ ਰੱਖਿਆ। ਇਹ ਇਹ ਆ ਗਏ ਤਿੰਨੇ ਬਾਰਾਂ ਵੱਜ ਕੇ ਉੱਨੀ ਮਿੰਟਾਂ ਤੇ। ਆ ਤੀ ਹਾਂ ਉਹ ਬਾਬਿਓ ਕਰਤਾ ਉਹਦਾ ਟਾਈਮ। ਇਹ ਚੌਦਾਂ ਤੇ ਆਈ, ਇਹ ਉੱਨੀ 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 ਤੇ ਆਈਆਂ, ਤਿੰਨ ਇਕੱਠੀਆਂ ਆਈਆਂ ਨੇ ਤੁਹਾਡੇ ਸਾਹਮਣੇ। ਕੋਈ ਲਾ ਕੇ ਮਾਣਾ ਪਹਿਲਾਂ ਤਾਂ ਇਹਨਾਂ ਨੂੰ ਅੰਦਰ ਕਰ ਲਾਂ। ਟੁੰਡ ਨੇ ਬਸ ਹਲੇ ਮੂੰਹ ਪੱਟ ਕੇ ਥੋੜਾ ਜਿਹਾ ਪੱਟਿਆ, ਇੰਨਾ ਨਹੀਂ ਪੱਟਿਆ। ਠੀਕ ਹੈ, ਆ ਚਾਰਜ ਕਰ ਲਿਆ ਮੈਂ ਫੋਨ। ਇਸ ਤੋਂ ਬਾਅਦ ਤਾਰ ਤੂਰ ਕੇ ਨਹੀਂ, ਮੈਂ ਕਹਿਣਾ ਤਾਰੇ ਨਾ ਚੱਲੀਏ। ਖੜ ਜੋ, ਇਹਨੂੰ ਵੀ ਰੱਖੀਏ। ਵੇ ਯਾਰ ਕਬੂਤਰਾਂ ਦੀ ਚਾਲ ਹੀ ਬਦਲ ਗਈ ਆ, ਦੇਖੀ। ਖੜ ਜੋ, ਦੇਖੀ। ਲੈ ਉਹ ਜੀ ਜਮੀ ਬਹੁਤ ਜ਼ੋਰ ਲਾ ਕੇ ਆਏ। ਟੁੰਡ ਚ ਜਮੀ ਨਹੀਂ ਰਿਹਾ ਕੁਛ, ਜਮੀ ਵੀ ਐ ਲੱਗਦਾ ਬਾਬੇ। ਆ ਦੇਖੋ ਕਿਵੇਂ ਡਿੱਗੀ ਆ। ਆ ਦੇ ਜਮੀ ਪੋਲੀਆਂ। ਆ ਦੇਖ ਪਾਣੀ ਕਿਵੇਂ ਆਉਂਦੀ। ਨਾ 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 ਨਾ, ਹਲੇ ਨਹੀਂ ਪੀਣਾ ਪਾਣੀ, ਹਾਲੇ ਤਾਂ ਦਮ ਦੁਮ ਲੈ ਲਓ, ਇਹ ਪਿਆਰਾ ਹੈ ਬਾਬੇ। ਇਹਨਾਂ ਨੂੰ ਦਈਏ ਪਾਣੀ ਪੂਣੀ। ਆ ਦੇਖੀ ਦੇਖੀ ਨੇ ਕਿਵੇਂ ਡਿੱਗੀ ਸੀ ਥੱਲੇ ਜੇ। ਅੱਜ ਬਈ ਬਾਕੀ ਇਹਨਾਂ ਦਾ ਜ਼ੋਰ ਲੱਗ ਗਿਆ ਪੂਰਾ। ਠੀਕ ਹੈ, ਆ ਟੁੰਡ ਨੂੰ ਵੀ ਛੱਡ ਦਈਏ, ਇਹਨੂੰ ਦਈਏ ਪਾਣੀ ਪੂਣੀ ਨਾ ਵਿਚਾਰੀਆਂ ਨੂੰ, ਪਿਆਸੀਆਂ ਧਿਆਈਆਂ। ਆ ਟੁੰਡ ਦੀ ਵੀ ਚਾਲ ਜੀ ਬਦਲ ਗਈ ਅੱਜ ਤਾਂ। ਠੀਕ ਆ, ਆ ਜਾ ਤੂੰ ਵੀ ਆ। ਇਹ ਵੀ ਛੱਡ ਦਈਏ ਰੱਤੀ ਜੀ। ਆਹ ਦੇਖੋ ਇਹ ਵੀ ਕਿਵੇਂ ਡਿੱਗੀ ਸੀ। ਚਲੋ ਇਹਨਾਂ ਨੂੰ ਲੈ ਕੇ ਚੱਲੀਏ ਠੰਡੇ ਮੌਸਮ 'ਚ, ਉਹ 'ਚ ਠੰਡੀ ਉਹ 'ਚ। ਉਹ ਤੇਰੀ ਛਤਰੀ ਡਿੱਗੀ ਆਪਣੀ। ਫੋਨ ਚਾਰਜ, ਮੇਰਾ ਫੋਨ ਫਟੂਗਾ ਅੱਜ। ਖੜ ਜੋ, ਹਾਲੇ ਤਾਂ ਵਿੱਚ ਹੀ ਰਹੋ। ਪਹਿਲਾਂ ਮੈਂ ਪਾਣੀ ਮਾਰ ਲਾਂ ਇਹ 'ਚ। ਬਾਬਿਓ ਕਰਤੀ ਬੋਰੀ ਗਿੱਲੀ। ਚਲੋ ਓਏ ਜਾਓ ਠੰਡੇ 'ਚ।
ਸੁੱਕੀਆਂ ਕਬੂਤਰੀਆਂ ਜ਼ੋਰ ਲਾਉਣ ਲੱਗ ਗਈਆਂ। ਚਲੋ, ਆ ਚਿੱਟੀਆਂ ਵਾਲੀ ਨੇ ਫੰਗ ਜਾ ਕਿਵੇਂ ਕਰ ਲਿਆ ਨੇ ਹਨਾ। ਫੋਨ ਚਾਰਜ ਚੂਰਜ ਜਿਹਾ ਕਰ ਲਈਏ। ਓਏ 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 ਓਏ, ਆਹ ਤਾਂ ਦੇਖੀ ਨਹੀਂ ਹੈਗੀ ਆਪਣੇ। ਦੇਖੀ ਦੇਖੀ ਦੇਖੀ, ਲੈ ਪੀ ਲੋ ਪੀ ਲੋ ਪੀ ਲੋ ਪੀ ਲੋ, ਕੁਛ ਨਹੀਂ ਹੈਗਾ। ਅੱਜ ਤਾਂ ਬਈ ਬਹੁਤ ਜ਼ੋਰ ਲੱਗ ਗਿਆ ਯਾਰ ਵਿਚਾਰੀਆਂ ਕਬੂਤਰੀਆਂ। ਕੁਛ ਹਨਾ ਹੈਗੀਆਂ ਵੀ ਸੁੱਕੀਆਂ ਸੀਗੀਆਂ। ਠੀਕ ਹੈ, ਚਲੋ ਬਾਬੇ ਕੋਈ ਨਾ, ਇਹਦਾ ਕਰਦੇ ਇੰਤਜ਼ਾਮ ਤੇ ਇਹਨਾਂ ਨੂੰ ਪਿਆ ਦਾਂਗੇ ਦਸ ਕੁ ਵੀਹ ਮਿੰਟਾਂ ਤੱਕ, ਦਸ ਕੁ ਮਿੰਟਾਂ ਤੱਕ ਹੀ ਪਿਆ ਦਾਂਗੇ। ਅੱਜ ਬਲੌਗ ਲੰਬਾ ਜਾਊਗਾ ਮੇਰੇ ਹਿਸਾਬ ਨਾਲ। ਬਾਕੀ ਚਾਰਜ ਕਰ ਲਈ ਫੋਨ, ਖਾਈਏ, ਮੈਂ ਵੀ ਰੋਟੀ ਰੋਟੀ ਖਾਵਾਂ, ਭੁੱਖਾ ਤੇ ਆਇਆ ਮੈਂ ਵੀ ਫਿਰ ਤਾਂ ਗਰਮੀ 'ਚ। ਬਾਰਾਂ ਪੰਜਾਹ ਹੋ ਗਈ। ਪਾਣੀ ਤਾਂ ਮੈਂ ਪਹਿਲੀ ਲਿਆ ਕੇ ਰੱਖ ਰੱਖਿਆ ਸੀ, ਫੋਨ ਲੈਣ ਵਗ ਗਿਆ ਅੰਦਰ। ਮੈਂ ਕਿਹਾ ਲੈ ਦਿਖਾਈਏ ਆਪਣੇ ਦਰਸ਼ਕ ਵੀਰਾਂ ਨੂੰ। ਮਾੜੀ ਮਾੜੀ ਚੁੰਝਾਂ ਲਵਾ ਦੀ ਇਹਦੀਆਂ। ਬਸ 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 ਬਸ, ਚਿੱਟੀਆਂ ਵਾਲੀ ਇਹ ਬਹੁਤ ਹੈ। ਦੇਖਿਓ ਬਾਬੇ ਕਿਵੇਂ ਆਈਆਂ ਸੀ ਭੱਜ ਕੇ। ਖੜ ਜਾਓ ਜੇ, ਜਿਹਦਾ ਬਸ ਮੂੰਹ ਲੱਗੀ ਗਿਆ ਲੱਗੀ ਗਿਆ, ਉਹਨਾਂ ਨੂੰ ਪਿੰਜਰੇ 'ਚ ਛੱਡੀ ਜਾਂਦੇ ਆ, ਫੇਰ ਪਾਣੀ ਪਿਆਇਆ ਜਾਊ ਸਹੀ ਢੰਗ ਨਾਲ। ਜਿਵੇਂ ਕਿਹੜੀ ਨੇ ਪੀਆ ਤੀ? ਹਾਂ, ਚਿੱਟੀਆਂ ਵਾਲੀ ਨੇ। ਇਹਦਾ ਮੂੰਹ, ਹਾਂ ਬਈ ਇਸੇ ਨੇ ਪੀਤਾ। ਚੱਲ ਬਈ ਚਿੱਟੀਆਂ ਵਾਲੀ, ਤੇਰਾ ਮੂੰਹ ਲੱਗ ਗਿਆ, ਠੀਕ ਹੈ। ਆਇਆ ਟੰਡ, ਚੱਲ ਬਹੁਤ ਹੈ। ਓਏ ਲੜਿਆ ਨਾ ਕਰੋ ਯਾਰ, ਫੰਗ ਫੁੰਗ ਤੜਾ ਲਓ ਆ ਤੂੰ। ਇਹਦਾ ਵੀ ਮੂੰਹ ਲਵਾਤਾ ਬਾਪੂ, ਠੀਕ ਆ ਜੀ। ਤੇ ਇਹਦਾ ਵੀ ਹੁਣ ਤਾਂ ਲੱਗ ਗਿਆ ਸੀ। ਹਾਂ ਬਸ, ਇਹਦਾ ਵੀ ਠੀਕ ਹੈ, ਹੋ ਗਿਆ ਇਹਦਾ ਵੀ ਢਾਂਚਾ ਫਿਕਸ। ਇਸ ਤੋਂ ਬਾਅਦ ਇਹਨਾਂ ਨੂੰ ਚਾਰਾਂ ਨੂੰ ਛੱਡ ਦਾਂਗੇ। ਹੁਣ ਪਈ ਹੈ ਡੱਬੀ। ਬਸ ਮੇਰੀ ਮਿੱਠੀ, ਬਸ ਇੰਨਾ ਨਹੀਂ ਪਾਣੀ ਪੀਆ ਕਰ। ਦੇਖਿਓ ਦੇਖਿਓ ਬਾਬੇ, ਚਿੱਟੀਆਂ ਵਾਲੀ ਦੇਖੀ ਦੇਖੀ ਲੈ। ਅੱਜ ਤਾਂ ਬਾਹਲਾ ਜ਼ੋਰ ਲਾ ਕੇ ਆਈਆਂ ਪਿਆ ਬਈ, ਇਹ ਪਤਾ ਨਹੀਂ ਕੀ ਹੋ ਗਿਆ ਹਨਾ, ਗਰਮੀ ਵੱਧ ਗਈ ਕੁਛ ਹਨਾ, ਪਹਿਲਾਂ ਵਾਲਾ ਤਾਂ ਰਿਹਾ ਨਹੀਂ ਸਿਸਟਮ। ਓਹੋ, ਇਹ ਵੀ ਇੱਧਰ ਛੱਡਤੀ। ਦੇਖੋ ਚਿੱਟੀਆਂ ਵਾਲੀ ਕਿਵੇਂ ਲੱਗ ਰਹੀ ਆ।
ਲੈ ਕੋਈ ਨਾ, ਤੁਹਾਨੂੰ ਡੱਕਵਾਂ ਵੀ ਪਿਆ ਦਾਂਗੇ ਪੂਰਾ ਐਨ ਭਰ ਕੇ, ਠੀਕ ਹੈ? ਪੂਰਾ ਭਰਮਾ ਪਾਣੀ ਪਿਆ ਦਾਂਗੇ। ਚੱਲ ਹੁਣ ਚਲੋ ਆਪਦੇ ਹਾਊਸ 'ਚ, ਮਿਨੀ ਹਾਊਸ 'ਚ ਚਲੋ। ਚੱਲ ਆਓ ਬਾਬਿਓ, ਛੱਡਤੀਆਂ ਇਹ ਤਾਂ ਬਾਬੇ ਪਿਆਤਾ ਪਾਣੀ। ਤੁਹਾਡੇ ਦੇਖੋ ਤੁਹਾਡੇ ਸਾਹਮਣੇ ਇਹਨਾਂ ਦੀ ਬਸ ਮੂੰਹ ਜਿਹਾ ਲਵਾਤਾ ਇੰਨਾ ਇੰਨਾ ਕੁ। ਦੇਖੀ ਜਿਵੇਂ ਖੜ ਜਾਓ, ਆ ਆ ਕਬੂਤਰੀ ਚੁੰਝ ਐ ਮਾੜਾ, ਹਾਂ ਇੰਨਾ ਕੁ ਪਿਆਤਾ, ਠੀਕ ਆ। ਬਾਕੀ ਦਾ ਦਸ ਮਿੰਟ ਤੱਕ ਹੋਰ ਪਿਆ ਦਾਂਗੇ ਪੂਰਾ ਐਨ ਖਿੱਚਵਾਂ ਜੀ। ਇਸ ਤੋਂ ਬਾਅਦ ਅੱਧੇ ਘੰਟੇ ਬਾਅਦ ਦਾਣੇ ਇਹਨਾਂ ਦੇ ਆ ਜਾਣਗੇ ਰੈਡੀ ਹੋ ਕੇ। ਤੇ ਬਿੱਠਾਂ ਬਹੁਤ ਵਧੀਆ ਮਾਰਨ ਲੱਗ ਗਈਆਂ। ਤੁਹਾਨੂੰ ਮੈਂ ਦਿਖਾਉਣਾ, ਖੜ ਜਾਓ ਖੜ ਜਾਓ, ਇੱਥੇ ਹੀ ਸੀ, ਖੜ ਜਾਓ, ਲਾਈਟ ਲਗਾ। ਹਾਂ ਹੁਣ ਲੱਗ ਗਈ, ਖੜ ਜਾਓ, ਆਹ ਸੀ, ਆਹ ਦੇਖੋ, ਤੇ ਇੱਕ ਆਹ ਤੀ, ਇੱਕ ਆਹ ਸੀ, ਇੱਕ ਉਹ ਤੀ। ਐਂ ਲੱਗਦਾ ਜਮੀ ਵੀ ਜਿਵੇਂ ਹਨਾ ਬਦਾਮ ਪਾਉਣੇ ਹੋਵਾਂ ਇਹਨੂੰ। ਪਾਉਣੇ ਸਿੰਪਲ ਕਣਕ ਆ। ਇਹਦੇ ਪੈਰ ਨਹੀਂ ਠੀਕ ਹੁੰਦੇ ਪਤੰਦਰ ਦੀ। ਕੋਈ ਨਾ, ਇਹਦਾ ਵੀ ਕਰਦੇ ਆ ਇਲਾਜ, ਲਿਆਉਣੇ ਆ ਹਾਰਡ ਦਵਾਈ ਕੋਈ ਵੀ ਬਾਹਲਾ ਉਹ ਤੰਗ ਵੀ ਨਾ ਕਰੇ ਇਹਨੂੰ, ਵੀ ਐਂ ਪਹਿਲੀ ਗੋਲੀ 'ਚ ਹੀ ਝਾੜਦੇ ਇਹ ਜੀ ਲਿਆਵਾਂਗੇ ਜੀ ਬਾਬੇ। ਇਹ ਤਾਂ ਦੂਜੀ ਆ, ਮੈਂ ਚੱਕ ਲਈ ਤੀ। ਰੱਖੀਏ ਪੂਰਾ ਹਨਾ ਬਈ ਭਰਮਾ ਪਾਣੀ। ਇੰਨਾ ਕਿੰਨਾ ਕੁ ਪੀਓਗੇ? ਕੌਲੀ ਜੀ ਥੱਲੇ ਵੀ ਲਾਤੀ ਬਈ ਇਹਨਾਂ ਨੇ ਤਾਂ। ਹੁਣ ਜਾਂ ਇੰਨੀ ਭਰੀ ਹੋਈ ਸੀ ਦੇਖੋ, ਥੱਲੇ ਲਾਤੀ ਜਮੀ। ਚਲੋ ਕੋਈ ਨਾ, ਹਾਲੇ ਪੀਣਗੇ, ਹੋਰ ਪੀਣਗੇ, ਮੈਨੂੰ ਪਤਾ ਹੈ, ਥੋੜਾ ਜਿਹਾ ਤਾਂ ਪੀਣਗੇ ਹੋਰ। ਬਾਕੀ ਫੇਰ ਦਿਖਾਵਾਂਗੇ, ਬਾਹਲਾ ਲੰਬਾ ਜਿਹਾ ਨਹੀਂ ਕਰਦੇ ਹਨਾ। ਫਿਰ ਇਹਨਾਂ ਨੂੰ ਬਸ ਅੱਧੇ ਘੰਟੇ ਤੱਕ ਇਹਦੇ ਦਾਣੇ ਪਾਉਣੇ ਨੇ, ਫਿਰ ਆ ਕੇ ਦਿਖਾਵਾਂਗੇ ਤੁਹਾਨੂੰ। ਚਲੋ ਬਾਬਿਓ, ਟਾਈਮ ਤਾਂ ਬਥੇਰਾ ਹੋ ਗਿਆ, ਟਰੇ ਕਰ ਲਿਆ ਗਿੱਲੀ ਵਧੀਆ। ਤੇ ਹੁਣ ਤੀਸਰੀ ਵਾਰ ਦੇਖਦੇ ਹਾਂ ਪਾਣੀ ਪਿਆ ਕੇ, ਜੇ ਪੀਣਗੇ। ਲੱਗਦਾ ਤਾਂ ਹੈ ਨਹੀਂ ਪੀਣਗੇ।
ਪਾਣੀ ਥੋੜਾ ਖੜ ਚੋ, ਪਾਣੀ ਲਈਏ ਪਹਿਲਾਂ ਭਰ ਕੇ। ਬਈ ਬਾਬਿਓ, ਬਾਹਲਾ ਠੰਡਾ ਵੀ ਨਹੀਂ, ਬਾਹਲਾ ਤੱਤਾ ਵੀ ਨਹੀਂ, ਜਮਾ ਮੀਡੀਅਮ ਹੈ। ਠੀਕ ਹੈ, ਚਲੋ ਖੜ ਜਾਓ, ਇਹਨੂੰ ਆਪਾਂ ਰੱਖ ਦਿੰਦੇ ਹਾਂ ਇੱਧਰ ਖੂੰਜੇ 'ਚ। ਦਾਣੇ ਦੀ ਭਰੀਏ ਮੁੱਠੀ। ਅੱਧਾ ਘੰਟਾ ਬਈ ਹੋ ਗਿਆ ਇਹਨਾਂ ਨੂੰ ਪੂਰਾ, ਅੱਧਾ ਅੱਧੇ ਘੰਟੇ ਤੋਂ ਜ਼ਿਆਦਾ ਹੀ ਹੋ ਗਿਆ। ਵਿਚਾਲੇ ਰੱਖ ਦਿੰਦੇ ਹਨਾ, ਫਿਰ ਲੜੀ ਜਾਂਦੇ ਨੇ। ਚਲੋ ਲਓ ਬਾਬੇ, ਧਰਤੇ ਦਾਣੇ ਜਿਹੜੇ ਇਹਨਾਂ ਦੇ ਹੈਗੇ ਸੀ ਹਿੱਸੇ ਦੇ। ਬਸ ਹੁਣ ਇਹਨਾਂ ਨੂੰ ਖੁੱਡੇ 'ਚ ਬਸ ਆਪ ਆਪ ਹੀ ਛੱਡ ਦੋ ਵੀਡੀਓ ਤੋਂ ਬਾਅਦ, ਕਿਉਂਕਿ ਵੀਡੀਓ ਬਾਹਲੀ ਲੰਬੀ ਹੋ ਜਾਂਦੀ, ਫਿਰ ਐਡਿਟ ਕਰਨੀ ਔਖੀ ਆ ਬਥੇਰੀ। ਠੀਕ ਆ ਬਈ, ਲੱਗ ਜਾਣਗੇ ਚਲੋ ਖਾਣ ਆਪਦੇ ਦਾਣਾ ਪਾਣੀ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਸਾਡਾ ਵੀ ਧੱਸ ਕੱਢ ਦਿੰਦੇ ਨੇ ਕਬੂਤਰ ਪੂਰੀ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ। ਵਾਲ ਬੂਝ ਵੀ ਕਟਾਉਣ ਵਾਲੇ ਹੋ ਰਹੇ ਨੇ, ਕੋਈ ਨਾ ਕੱਲ੍ਹ ਨੂੰ ਕਟਾਵਾਂਗੇ। ਉਹ ਦੇਖੋ ਲੱਗ ਗਈ ਡੱਬੀ ਖਾਣ। ਠੀਕ ਹੈ, ਚਲੋ ਮਿਲਦੇ ਕਿਸੇ ਨਵੇਂ ਬਲੌਗ ਦੇ ਨਾਲ ਬਈ, ਬਾਏ ਬਾਏ।